ਅ, ਇੱਧਰ ਆਪਣੇ ਸਿਆਣੇ ਬਜ਼ੁਰਗ ਬੈਠੇ ਆ, ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਆ। ਬਾਬਾ ਜੀ, ਜਿੱਦਾਂ ਪਹਿਲਾਂ ਜਦੋਂ ਤੁਸੀਂ ਮੰਡੀਆਂ ਵਿੱਚ ਆਉਂਦੇ ਹੁੰਦੇ ਸੀ ਤੇ ਉਦੋਂ ਕਿੱਦਾਂ ਦਾ ਮਾਹੌਲ ਹੁੰਦਾ ਸੀ ਤੇ ਅੱਜ ਕੱਲ੍ਹ ਕਿੱਦਾਂ ਦਾ ਮਾਹੌਲ ਆ? ਮਾੜਾ ਇਹ ਪਹਿਲਾਂ ਇਸ ਮਾਹੌਲ ਬਾਰੇ ਮਾੜਾ ਚਾਨਣਾ ਪਾ ਦਈਏ।
ਮੈਂ ਤਾਂ ਸਿੱਧਾ ਗੱਲ ਦੱਸਾਂ ਵੀ ਮੈਂ ਨਵਾਂ ਕਿਸਾਨ ਉੱਠਿਆ, ਮੈਂ ਤਾਂ ਪਹਿਲੀ ਵਾਰੀ ਆਇਆ ਮੰਡੀ ਦੇ ਵਿੱਚ।
ਅੱਛਾ ਜੀ, ਮੈਂ ਫਿਰ ਗਲਤ ਬੰਦੇ ਨੂੰ ਸਵਾਲ ਪੁੱਛ ਲਿਆ। ਅਹ ਠੀਕ ਹੈ ਜੀ। ਹਾਂਜੀ ਬਾਬਾ ਜੀ, ਇਹ ਸਵਾਲ ਤੁਹਾਨੂੰ ਰਿਪੀਟ ਕਰਦੇ ਆ ਜੀ।
ਜਿਹੜੇ ਪੁਰਾਣੇ।
ਦੇਖੋ, ਜਿੱਥੋਂ ਤੱਕ ਮੰਡੀਆਂ ਦਾ ਸਵਾਲ ਹੈ, ਮੈਂ ਮੇਰੀ ਸ਼ੁਰੂਆਤੀ ਸਰਵਿਸ ਹੀ ਮੰਡੀਆਂ ਦੀ ਹੈ। ਉੱਨੀ ਸੌ ਸੱਤਰ ਦੇ ਵਿੱਚ ਮੈਂ ਮੰਡੀਆਂ ਦੇ ਵਿੱਚ ਚਲੇ ਗਿਆ ਸੀ, ਬੋਲੀ ਲਾਉਂਦਾ ਹੁੰਦਾ।
ਅੱਛਾ, ਤੁਸੀਂ ਬੋਲੀ ਲਾਉਂਦੇ ਹੁੰਦੇ ਜੀ।
ਹਾਂ, ਮੈਂ ਮਾਰਕੀਟ ਸੈਕਟਰੀ।
ਠੀਕ ਹੈ ਜੀ।
ਲੇਕਿਨ ਉਸ ਵੇਲੇ ਵਧੀਆ ਸਾਰੇ ਆੜ੍ਹਤੀ ਹੁੰਦੇ ਸੀ, ਬੋਲੀ ਲੱਗ ਜਾਣੀ ਆ, ਦੇਖ ਕੇ ਚਲੇ ਜਾਣਾ, ਅਸੀਂ ਹਰ ਢੇਰੀ 'ਚ ਜਾਂਦੇ ਸੀਗੇ।
ਮੋਟਰ ਬੰਦ ਕਰ ਦੇ ਮਾੜੀ ਜਿਹੀ।
ਅਤੇ ਹੁਣ ਤਾਂ ਮੈਂ ਦੇਖਦਾ ਘੱਟ ਆਉਂਦੇ ਆ, ਸਾਰੇ ਦੇਖਦੇ ਆ, ਚੱਲਦੀ ਆ ਸਾਰੀ ਚੀਜ਼ ਉਸੇ ਤਰ੍ਹਾਂ ਹੀ। ਲੇਕਿਨ ਉਦੋਂ ਪ੍ਰੋਡਿਊਸ ਵੀ ਘੱਟ ਹੁੰਦੀ ਸੀ ਥੋੜ੍ਹੀ। ਹੁਣ ਜਿਹੜੇ ਆ ਝਾੜ ਬਹੁਤ ਜ਼ਿਆਦਾ ਵੱਧ ਗਏ ਆ, ਵਰਾਇਟੀ ਨਵੀਆਂ ਆ ਗਈਆਂ। ਉਸ ਵੇਲੇ ਨਾਲੋਂ ਹੁਣ ਤੱਕ ਦਾ ਮੇਰੇ ਖਿਆਲ ਆ ਕਿ ਤਿੰਨ ਗੁਣਾ ਜਾਂ ਚਾਰ ਗੁਣਾ ਝਾੜ ਜਿਹੜੇ ਆ ਉਹ ਵੱਧ ਚੁੱਕੇ ਹੋਣੇ ਆ। ਮੰਡੀਆਂ ਵਿੱਚ ਉਨਾ ਹੀ ਰਸ਼ ਹੋ ਜਾਂਦਾ, ਉਸ ਵੇਲੇ ਕਦੇ ਰਸ਼ ਨਹੀਂ ਸੀ ਹੁਣ।
ਤੇ ਫਿਰ ਇੱਕ ਕਿਸਾਨ ਦੀ ਜਿਹੜੀ ਹਾਲਤ ਆ ਉਹ ਮਤਲਬ ਜਿੱਦਾਂ ਮਤਲਬ ਚਲੋ ਅਹ, ਟਰੈਕਟਰ ਵੀ ਆ ਗਏ, ਗੱਡੀਆਂ ਵੀ ਆ ਗਈਆਂ, ਪਰ ਫੇਰ ਵੀ ਕੰਡੀਸ਼ਨ ਤੁਹਾਨੂੰ ਕਿੱਦਾਂ ਦੀ ਲੱਗਦੀ ਆ ਪਿੱਛੇ ਪਿ- ਪਹਿਲਾਂ ਨਾਲੋਂ?
ਉਹਦਾ ਰੀਜ਼ਨ ਬੇਸਿਕ ਇਹ ਆ ਕਿ ਮੈਂ ਇਸ ਟਾਈਮ ਦੀ ਮੈਂ ਗੱਲ ਕੀਤੀ ਆ ਵੀ ਇੰਨੇ ਸਾਲ ਪਹਿਲਾਂ ਦੀ ਗੱਲ ਹੈ, ਉਦੋਂ ਜ਼ਮੀਨਾਂ ਵੰਡ ਕਿੰਨੀਆਂ ਹੋਈਆਂ ਸੀ, ਉਹਦੇ ਬਾਅਦ ਕਿੰਨੀਆਂ ਜ਼ਮੀਨਾਂ ਘਰਾਂ ਦੇ ਫੈਮਿਲੀ ਜਿਹੜੀਆਂ ਵੱਖਰੀਆਂ ਹੋ ਗਈਆਂ, ਉਹਦੇ ਬਾਅਦ ਜ਼ਮੀਨਾਂ ਵੰਡ ਹੋ ਗਈਆਂ, ਥੋੜ੍ਹੀ ਥੋੜ੍ਹੀ ਜ਼ਮੀਨਾਂ, ਹਰ ਇੱਕ ਹੀ ਬੰਦਾ ਟਰੈਕਟਰ ਲੈਣ ਲੱਗ ਪਿਆ, ਉਹਦਾ ਕਰਜ਼ਾ ਚੜ੍ਹਨ ਲੱਗ ਪਿਆ, ਵਿਆਜ ਪੈਣ ਲੱਗ ਪਿਆ।
ਅੱਗੇ ਪਿੰਡ 'ਚ ਦੋ ਕੁ ਹੁੰਦੇ ਹੁੰਦੇ ਸੀ, ਉਹਨਾਂ ਨਾਲ ਬੁੱਤਾ ਲਾਈ ਜਾਣਾ,
ਅੱਗੇ ਜਿੰਨੇ ਕੁ ਵੀ ਜ਼ਮੀਨਾਂ ਉਹਨਾਂ ਨਾਲ ਲੱਗ ਗਿਆ। ਇਸ ਕਰਕੇ ਇਹਦਾ ਹੱਲ ਤਾਂ ਇਹੀ ਹੈ, ਤਾਂ ਹੈ ਤਾਂ ਸਹੀ ਗੱਲ, ਠੀਕ ਹੈ, ਵਧਿਆ ਝਾੜ ਵਧਿਆ, ਸਭ ਕੁਝ ਵਧਿਆ, ਲੇਕਿਨ ਜ਼ਮੀਨ ਕਿੰਨੀ ਹੈ?
ਜ਼ਮੀਨ ਘੱਟ ਗਈ।
ਮੈਂ ਤਾਂ ਇੱਕ ਵੈਸੇ ਵੀ ਇੱਕ ਦੇ ਕੱਲ੍ਹ ਪਰਸੋਂ ਗੱਲ ਹੁੰਦੀ ਸੀ ਤਾਂ ਹੱਸਦੇ ਸੀ, ਕਹਿੰਦੇ ਜੀ ਤੁਹਾਡੀਆਂ ਤਾਂ ਮੌਜਾਂ ਜੀ, ਤੁਹਾਨੂੰ ਜ਼ਮੀਨ ਦਾ ਠੇਕਾ ਆਉਂਦਾ ਹੋਣਾ। ਮੈਂ ਹੱਸ ਪਿਆ, ਮੈਂ ਕਿਹਾ ਪਹਿਲਾਂ ਉਹਨਾਂ ਨੂੰ ਇਹ ਤਾਂ ਪੁੱਛ ਲਓ ਵੀ ਠੇਕਾ ਆਉਂਦਾ ਕਿੰਨਾ, ਜ਼ਮੀਨ ਕਿੰਨੀ ਹੈ ਅਤੇ ਠੇਕਾ ਕਿੰਨਾ।
ਸਹੀ ਗੱਲ।
ਨਾਂ ਬਹੁਤ ਵੱਡਾ ਠੇਕੇ ਦਾ, ਜਿਹੜਾ ਠੇਕੇ ਨਾਲ ਹਾਂਜੀ ਠੇਕਾ ਆਉਂਦਾ, ਕਿੰਨਾ ਆਉਂਦਾ ਹੈ? ਜੇ ਕਿਸੇ ਕੋਲ ਖੇਤ ਹੀ ਡੇਢ ਆ ਤਾਂ ਉਹਨੂੰ ਠੇਕਾ ਕਿੰਨਾ, ਕੀ ਸਾਲ 'ਚ ਉਹਦਾ ਸਰ ਜੂਗਾ ਉਹਦੇ ਨਾਲ ਹਿਸਾਬ ਨਾਲ। ਇਸ ਕਰਕੇ ਅਸੀਂ ਚੀਜ਼ਾਂ ਖਰੀਦ ਲਈਆਂ ਬਹੁਤ, ਹਰ ਇੱਕ ਨੇ ਟਰੈਕਟਰ ਖਰੀਦਣਾ ਸ਼ੁਰੂ ਕਰ ਲਿਆ, ਟਿਊਬਵੈੱਲ ਲਾਉਣਾ ਸ਼ੁਰੂ ਕਰ ਲਿਆ, ਦਿਖਾਵਾ ਵੀ ਜ਼ਿਆਦਾ ਕਰਨ ਲੱਗ ਪਿਆ, ਤਾਂ ਇਹ ਹੈ ਚੀਜ਼
ਮਤਲਬ ਦਿਖਾਵਾ ਵੀ ਜ਼ਿਆਦਾ ਕਰਨ ਲੱਗ ਪਿਆ ਸੀ ਨਾ। ਅੱਗੇ ਬਜ਼ੁਰਗਾਂ ਨੇ ਨਾ ਅਹ, ਦੱਸਦੇ ਹੁੰਦੇ ਆ, ਕਹਿੰਦੇ ਵੀ ਅਹ, ਜੇ ਕਿਤੇ ਬਾਂਡੇ ਵੀ ਜਾਣਾ ਤਾਂ ਤੁਰ ਕੇ ਜਾਣਾ ਤੇ ਚੱਪਲਾਂ ਡੰਡੇ ਚੜਾਈਆਂ ਹੁੰਦੀਆਂ ਸੀ ਤੇ ਉਹਦੇ ਘਰਾਂ ਦੇ ਬਾਹਰ ਪੈਰ ਝਾੜ ਕੇ ਪਾਉਂਦੇ ਹੁੰਦੇ ਸੀ ਤਾਂ ਮੋਢੇ ਤੇ।
ਮੋਢੇ 'ਤੇ ਰੱਖੀ ਹੁੰਦੀ ਸੀ ਚੱਪਲ।
ਤੇ ਅੱਜ ਕੱਲ ਜੇ ਨਿਆਣਿਆਂ ਦੇ ਕਿਤੇ ਜੁੱਤੀ ਨੂੰ ਮਾੜੀ ਜਿਹੀ ਮਿੱਟੀ ਲੱਗ ਜਾਵੇ ਤਾਂ ਕਹਿੰਦੇ ਟਿਸ਼ੂ ਪੇਪਰ ਜੇਬ 'ਚ ਹੀ ਹੁੰਦੇ ਆ।
ਅਤੇ ਨਹੀਂ ਨਹੀਂ ਉਹ ਇਹ ਚੀਜ਼ਾਂ ਤੇ ਅਸੀਂ ਮਾਡਰਨ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਸਿੱਖਦੇ ਬੜੀ ਛੇਤੀ, ਇਹ 'ਚ ਕੋਈ ਸ਼ੱਕ ਨਹੀਂ। ਉਹ ਸਿੱਖਿਆ ਸੀ ਵੀ ਦੂਜਾ ਇਹ ਆ ਕਿ ਦਿਖਾਵਾ ਕਰਨਾ ਕਿ ਇਹਨੇ ਆਹ ਗੱਲ ਕੀਤੀ ਆ, ਹਾਂਜੀ ਉਹਦੇ ਘਰ ਆਹ ਚੀਜ਼ ਆ ਗਈ, ਹੁਣ ਮੇਰੇ ਘਰ ਕਿਉਂ ਨਹੀਂ ਆਉਂਦੀ। ਜੇਕਰ ਉਹ ਜਿਹੜਾ ਹੈੱਡ ਹੈਗਾ ਵੀ ਆ ਘਰ ਦਾ ਆ, ਫਾਦਰ ਹੈ ਜਾਂ ਉਦੋਂ ਉੱਤੇ ਬਜ਼ੁਰਗ ਆ, ਨਹੀਂ ਵੀ ਕਹਿੰਦਾ, ਨਿਆਣੇ ਨਹੀਂ ਕਰਨ ਦਿੰਦੇ। ਨਿਆਣੇ ਸਕੂਲ 'ਚ ਜਾਂਦੇ ਆ, ਜਿਹੜੇ ਕੱਪੜੇ ਦੂਜੇ ਪਾਏ ਹੁੰਦੇ, ਸਾਨੂੰ ਵੀ ਇਹੀ ਚਾਹੀਦੇ, ਚਾਹੇ ਉਹ ਦੇਣ ਵਾਲਾ ਹੋਵੇ ਚਾਹੇ। ਇਹ ਕੋਈ ਚੀਜ਼ਾਂ ਹੈ ਜਿਹਦੇ ਨਾਲ ਸਾਡਾ ਜਿਹੜਾ ਦਿਖਾਵੇ ਵਾਸਤੇ ਸਟੈਂਡਰਡ ਤਾਂ ਵੱਧ ਗਿਆ ਕਾਫੀ, ਲੇਕਿਨ ਅਸਲੀਅਤ ਵਿੱਚ ਪਿੱਛੇ ਤੁਹਾਡੇ ਕੋਲ ਕਿੰਨਾ ਹੈ ਕਿੰਨਾ ਨਹੀਂ, ਉਹ ਫਿਰ ਕਈ ਵਾਰ ਜਿਹੜੇ ਆ ਉਹ ਕਈ ਹੋਰ ਤਰ੍ਹਾਂ ਦੀਆਂ ਚੀਜ਼ਾਂ ਕਰਨ ਨੂੰ ਫਿਰ ਜਿਹੜੇ ਪੇਰੈਂਟਸ ਆ ਉਹ ਮਜਬੂਰ ਹੋ ਜਾਂਦੇ ਆ।
ਠੀਕ ਹੈ ਜੀ।
ਤੇ ਇਸ ਕਰਕੇ ਜਿਹੜਾ ਹੈਗਾ ਆ, ਤਾਂ ਦੂਸਰੀ ਜਿਹੜੀ ਆਪਾਂ ਪਾਣੀ ਦੀ ਪੱਧਰ ਦੀ ਗੱਲ ਕਰਦੇ ਸੀਗੇ, ਕਈ ਕਾਰਨ ਹੈਗੇ ਥੱਲੇ ਜਾਣ ਦਾ, ਜਿਹੜੀ ਨਿਕਾਸੀ ਜ਼ਿਆਦਾ ਕਰ ਲਓ, ਮੀਂਹ ਘੱਟ ਲੈ ਲਓ, ਨਹਿਰਾਂ ਪੱਕੀਆਂ ਦੀ ਗੱਲ ਕਰ ਲਓ ਤੁਸੀਂ, ਛੱਪੜ ਖਤਮ ਹੋ ਜਾਣ ਦੀ ਗੱਲ ਕਰ ਲਓ ਤੁਸੀਂ, ਇਹ ਸਾਰੀਆਂ ਚੀਜ਼ਾਂ ਕਾਊਂਟ ਕਰਦੀਆਂ।
ਨਾਲੇ ਪਾਣੀ ਤਾਂ ਅੱਗੇ ਨਾਲੋਂ ਆਪਾਂ ਘੱਟ ਪੀਂਦੇ ਹਾਂ, ਕਿਉਂਕਿ ਹੁਣ ਕੋਕ ਆ ਗਿਆ, ਜੂਸ ਆ ਗਿਆ, ਨਿਆਣੇ ਉਹ ਘਰਾਂ 'ਚ ਵਰਤਣ ਲੱਗ ਪਏ ਹਨਾ।
ਨਹੀਂ, ਸਾਡੇ ਪੀਣ ਨਾਲ ਨਹੀਂ ਪਾਣੀ ਘਟਦਾ, ਪੀਣ ਨਾਲ ਨਹੀਂ ਪਾਣੀ ਘਟਦਾ।
ਅੱਛਾ ਜੀ,
ਪਾਣੀ ਜਿਹੜੇ ਆ ਝੋਨੇ ਵਗੈਰਾ ਸਾਰੇ ਛੜੇ ਨੇ, ਇਹਨਾਂ ਦਾ ਕਾਰਨ ਨਿਕਾਸੀ ਜਿਹੜੀ ਆ ਨਾ ਉਹਦੇ ਨਾਲ
ਪਾਣੀ ਦਾ ਦੇਖੋ ਨਾ ਵਜ੍ਹਾ ਵੀ ਇਹ ਵੀ ਹੋ ਸਕਦੀ ਆ ਵੀ ਜਿੱਦਾਂ ਹੁਣ ਅੱਗੇ ਦਰਖਤਾਂ ਦੀ ਦਰਖਤ ਬਹੁਤ ਹੁੰਦੇ ਸੀਗੇ, ਹੁਣ ਦਰਖਤਾਂ ਦੀ ਕਟਿੰਗ ਤਾਂ ਦਰਖਤ ਤਾਂ ਜਗ੍ਹਾ ਜਗ੍ਹਾ ਲੋਕੀ ਕੱਟੀ ਜਾਂਦੇ ਆ, ਦਰਖਤ ਲੱਗਦੇ ਨਹੀਂ।
ਇਹ ਗੱਲ ਹਾਂਜੀ ਹਾਂਜੀ, ਆਹ ਪੁਆਇੰਟ ਤੁਹਾਡਾ ਬਹੁਤ ਵਧੀਆ ਜੀ।
ਜਿੰਨਾ ਜ਼ਿਆਦਾ ਦਰਖਤ ਹੋਊਗਾ ਹਵਾ ਆਊ ਚੱਲੂਗੀ, ਮੀਂਹ ਆਊਗਾ, ਬੱਦਲ ਆਉਣਗੇ, ਹਵਾ ਨਹੀਂ ਆਉਣਗੇ। ਜੇ ਜੇ ਦਰਖਤ ਨਹੀਂ ਆ ਤਾਂ ਬੱਦਲ ਹਵਾ ਕਿੱਥੋਂ ਆਊਗੀ?
ਆਪਣੇ ਤੁਸੀਂ ਇੱਕ ਗੱਲ
ਬਾਰਿਸ਼ ਬਾਰਿਸ਼ਾਂ ਵੀ ਘੱਟ, ਬਾਰਿਸ਼ਾਂ ਬਹੁਤ ਘੱਟ।
ਇੱਕ ਹੋਰ ਗੱਲ ਆ,
ਹੁਣ ਦੇਖੋ ਹੁਸ਼ਿਆਰਪੁਰ ਦਾ ਏਰੀਆ ਆ, ਉਧਰ ਦਰਖਤ ਬਹੁਤ ਆ।
ਅੱਗੇ ਜਲੰਧਰ ਦਾ ਪਾਣੀ ਸੀ ਨਾ, ਫੱਗਣ ਚੇਤ ਨੂੰ ਆ ਆਪਣੇ, ਹਾਂ ਵਿਸਾਖੀਓਂ ਪਹਿਲੋਂ ਪਹਿਲੋਂ ਆ ਕੇ ਸੁੱਕ ਜਾਂਦਾ ਹੁੰਦਾ ਸੀ। ਇਹ ਆਉਣਾ ਜਦੋਂ ਭਾਦੋ ਹੈ ਨਾ, ਬਰਸਾਤ ਲੱਗ ਜਾਂਦੀ ਹੁੰਦੀ, ਪਾਣੀ ਇਹ ਉਦੋਂ ਆਉਂਦਾ ਹੁੰਦਾ ਸੀ, ਨਹੀਂ ਤਾਂ ਸਾਰੇ ਖਾਲੀ ਐਨ ਪਿਓਰ ਸੁੱਕੀ ਹੁੰਦੀ ਸੀ। ਸਾਡੇ ਬਜ਼ੁਰਗ ਉੱਥੇ ਘਾਲ ਕੱਢ ਕੇ ਇਹਨੂੰ ਲਾਈਨ ਦੇ ਕੋਲ ਢੇਰੀਆਂ ਲਾ ਲੈਣੀਆਂ, ਬਾਅਦ ਵਿੱਚ ਵਿਹਲੇ ਹੋ ਕੇ ਚੱਕ ਕੇ ਲਿਆ ਕੇ ਖੱਤਿਆਂ 'ਚ ਪਾਉਂਦੇ ਹੁੰਦੇ ਸੀ।
ਦੇ ਲਓ, ਉਹ ਵੀ ਸਮੇਂ ਹੁੰਦੇ।
ਅੱਜ ਇਸ ਟਾਈਮ ਦੇ ਵਿੱਚ ਉਹ ਬਈ ਦਾ ਪਾਣੀ ਨਹੀਂ ਸੀ ਉਹਨਾਂ ਜਿੰਨਾ ਸਾਰਾ ਖਾਲੀ ਦਾ ਪਾਣੀ ਚੱਲਦਾ। ਖਾਲੀ ਇੱਕ ਨਹੀਂ, ਇੰਨਾ ਇੱਧਰ ਆਉਂਦਾ, ਇੰਨਾ ਹੀ ਲਾਂਬੜੇ ਦੇ ਪਰਲੇ ਪਾਸੇ ਇੱਕ ਰਖਾਲਾ ਚੱਲਦਾ ਆ, ਇੰਨਾ ਪਾਣੀ ਉੱਧਰ ਆ। ਉਹ
ਪਾਣੀ ਦੀ ਦੇਖੋ ਨਾ, ਕੋਈ ਵੀ ਜੱਟ ਜ਼ਿਮੀਂਦਾਰ, ਚਾਹੇ ਮੈਂ ਵੀ ਹਾਂ, ਮੈਂ ਵੀ ਇੱਕ ਛੋਟਾ ਜਿਹਾ ਕਿਸਾਨ ਆ, ਆਪਾਂ ਹੁਣ ਖੇਤੀ ਤਾਂ ਕਰ ਲੈਂਦੇ ਆ, ਤੇ ਆਪਾਂ ਜੇ ਕਿਤੇ ਆੜ ਬੰਨਾ ਘੜਨਾ ਹੋਊਗਾ ਤਾਂ ਕਹਿਣਾ ਯਾਰ ਦਬਾਅ ਪਾ ਦਿਓ। ਅੱਗੇ ਆਡਾਂ ਘਟਦੇ ਸੀਗੇ, ਪਾਣੀ ਜਾਂਦਾ ਸੀਗਾ ਸਿੱਧਾ ਖੇਤਾਂ ਦੇ ਵਿੱਚ। ਹੁਣ ਤਾਂ ਉਹ ਗੱਲਾਂ ਹੀ ਨਹੀਂਗੀਆਂ। ਹੁਣ ਕਣਕ ਬੀਜ ਆਉਣੀ ਆ, ਕਹਿਣਾ ਯਾਰ ਦੋ ਕੁ ਮੀਂਹ ਪੈ ਜਾਣੇ, ਕਣਕ ਹੋ ਜਾਊਗੀ। ਇੱਦਾਂ ਵੀ ਹੁਣ ਆਪਾਂ ਖੇਤਾਂ ਦੀ ਦੇਖਭਾਲ ਨਹੀਂ ਕਰਦੇ।
ਹੁਣ ਆਪਣਾ
ਦੂਜਾ ਦੇਖੋ, ਜਿਹੜਾ ਖੇਤੀਬਾੜੀ 'ਚ ਪਾਣੀ ਦੀ ਕੰਜ਼ੰਪਸ਼ਨ
ਜੇ ਆਪਾਂ ਚੰਗਾ ਦੇਖਭਾਲ ਖੇਤੀ ਦੀ ਕਰਾਂਗੇ, ਝਾੜ ਹੋਰ ਵੀ ਵੱਧ ਸਕਦਾ।
ਐ ਬੜੇ ਭਾਈ ਹੋਰ ਕਾਰਨ ਆ, ਆਪਾਂ ਨੂੰ ਹੁਣ
ਹੈ, ਉਹਦੇ ਨਾਲ ਜੇਕਰ ਆਪਾਂ ਜਨਰਲ ਕੰਜ਼ੰਪਸ਼ਨ ਦੇਖੀਏ, ਜਿਹੜੀ ਸ਼ਹਿਰਾਂ ਦੀ ਕੰਜ਼ੰਪਸ਼ਨ ਹੈ ਜਾਂ ਪਿੰਡਾਂ ਦੀ ਕੰਜ਼ੰਪਸ਼ਨ ਹੈ, ਅੱਗੇ ਨਲਕੇ ਹੁੰਦੇ ਸੀ ਲੱਗੇ, ਨਲਕਾ ਗੇੜ ਕੇ ਬਾਲਟੀ ਭਰਨੀ ਤੇ ਉਹਦੇ ਨਾਲ ਨਹਾਉਣਾ।
ਪਿੰਡ ਦੇ ਵਿੱਚ ਨਾਲੀਆਂ ਕੱਚੀਆਂ ਪੱਕੀਆਂ ਵੀ ਹੋਏ, ਕੱਚੀਆਂ ਵੀ ਸੀ, ਪੱਕੀਆਂ ਵੀ ਸੀਗੀਆਂ, ਤੇ ਤੁਹਾਨੂੰ ਪਿੰਡ ਦੇ ਆਲੇ ਦੁਆਲੇ ਕਿਤੇ ਪਾਣੀ ਦਿਸਿਆ ਸੀ?
ਹੁਣ ਸਮਰਸੀਬਲ ਲੱਗੇ ਆ, ਸਾਰਾ ਕੁਝ ਵਰਤੋਂ ਘਰਾਂ ਦੇ ਵਿੱਚ ਵੀ ਔਰ ਵਰਤੋਂ ਇੰਨੀ ਹੋ ਗਈ ਆ।
ਹੈਂਡਲ ਵਾਲੇ ਨਲਕੇ ਹੁੰਦੇ ਸੀ, ਸਾਰਾ ਲੋੜ ਮੁਤਾਲਕ ਹੈਂਡਲ ਦੋ ਮਾਰਨੇ ਨੇ, ਨਹੀਂ ਤਾਂ ਬਸ ਠੀਕ ਠਾਕ ਖੜਾ ਰਹਿੰਦਾ ਹੁੰਦਾ।
ਔਰ ਜਿਹੜੇ ਫਿਰ ਬਿੱਲ ਮਾਫ ਕਰ ਦੇਣੇ ਆ, ਜਿਹੜੇ ਬਿੱਲ ਮਾਫ ਕਰ ਦੇਣੇ ਪਾਣੀ ਦੇ, ਉਹਦੀ ਵੇਸਟੇਜ ਪਾਣੀ ਦੀ ਇੰਨੀ ਹੋ ਰਹੀ ਆ,
ਹੁਣ ਇੱਥੇ ਤਿੰਨਾਂ ਮੋਟਰਾਂ ਜਿੰਨਾ ਪਾਣੀ ਚੌਵੀ ਘੰਟੇ ਚੱਲਦਾ,
ਚੱਲਦਾ ਰਹਿੰਦਾ।
ਜਿਹੜੀ ਵੇਸਟੇਜ ਪਾਣੀ ਦੀ ਇੰਨੀ ਹੋ ਰਹੀ ਆ, ਘਰਾਂ 'ਚ ਡੋਲਿਆ ਜਾ ਰਿਹਾ ਆ, ਉਹ ਹੋ ਰਿਹਾ, ਉਹ ਵੀ ਬਹੁਤ ਕਾਊਂਟ ਹੋ ਰਿਹਾ।
ਇੱਕ ਇਹ ਚੱਲਦਾ ਸਰਮਾਵਾਂ ਵਾਲੀ ਸੜਕ ਤੇ ਆ, ਇੱਕ ਉਹ ਸਟੇਸ਼ਨ ਕੋਲ ਦੀ ਆ। ਆਪਣੇ ਪਿੰਡ ਦੇ ਤਿੰਨਾਂ ਪਾਸਿਆਂ 'ਚ ਪਾਣੀ ਜਾਂਦਾ, ਚੌਵੀ ਘੰਟੇ ਸਾਲਾ ਚੱਲਦਾ ਹੀ ਆ,
ਕਿੱਡੇ ਕਿੱਡੇ ਵੱਡੇ ਟਿਊਬਵੈੱਲ ਜਿਹੜੇ ਸ਼ਹਿਰਾਂ 'ਚ ਲੱਗੇ ਆ, ਸਾਰੀ ਸਪਲਾਈ ਹੋ ਰਹੀ ਹੈ, ਵੀਹ ਵੀਹ ਹਜ਼ਾਰ ਲੀਟਰ, ਤੀਹ ਤੀਹ ਹਜ਼ਾਰ ਲੀਟਰ ਪਾਣੀ ਵਰਤਿਆ ਜਾ ਰਿਹਾ ਹੈ, ਡਰੰਮਾਂ ਦੇ ਡਰੰਮ ਡੋਲੇ ਜਾ ਰਹੇ ਆ।
ਤੇ ਪਾਣੀ ਘਟਦਾ ਹੀ ਆ।
ਤੇ ਇੱਕ ਭਾਜੀ ਮੈਂ ਤੁਹਾਨੂੰ ਵੀ ਇਹਦਾ ਸਵਾਲ ਪੁੱਛਦਾ, ਇਹ ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ ਪੰਤਾਲੀ ਸਾਲ।
ਬਸ ਫਿਰ ਤੁਸੀਂ ਉਹ ਦੌਰ ਦੇਖਿਆ ਹੋਣਾ। ਅੱਗੇ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਆਪਣੇ ਜਿੱਦਾਂ ਦਾਦਿਆਂ ਦੇ ਨਾਲ ਮੰਡੀ ਚ ਆਉਂਦੇ ਹੁੰਦੇ ਸੀ ਨਾ, ਤੇ ਉਦੋਂ ਦੇਖਿਆ ਸ਼ਾਮ ਨੂੰ ਬਜ਼ੁਰਗ ਏਦਾਂ ਇਕੱਠੇ ਢਾਣੀ ਬਣਾ ਕੇ ਪੈਗ ਵੀ ਲਾਉਂਦੇ ਹੁੰਦੇ ਸੀ, ਚੇਤਾ ਤੁਹਾਨੂੰ ਉਹ ਦੌਰ? ਉਹ ਅੱਜ ਕੱਲ੍ਹ ਮੰਡੀਆਂ 'ਚ ਹੈਗਾ ਕਿ ਨਹੀਂ?
ਮੈਂ ਤਾਂ ਚਾਰ ਪੰਜ ਸਾਲ ਹੀ ਹੋਏ ਮੰਡੀ ਚ ਆਉਂਦੇ ਨੂੰ।
ਉਹਦਾ ਕਿਤੇ ਗੇੜਾ ਕਿਤੇ ਸਕੂਟਰ ਸਕਾਟਰ ਤੇ ਲੰਘਦਾ ਹੋਵੇ।
ਮੈਂ ਨਹੀਂ, ਮੈਂ ਰਿਹਾ ਨਹੀਂ ਇੱਥੇ, ਮੈਂ ਜਮਸ਼ੇਦਪੁਰ ਰਿਹਾ ਇੱਥੇ, ਮੈਂ ਜ਼ਿਆਦਾ ਰਿਹਾ ਨਹੀਂਗਾ।
ਇਹ ਭਾਜੀ ਫਿਰ ਜਮਸ਼ੇਰ ਖਾਸ 'ਚ ਤੁਹਾਡੇ ਆਉਣੇ ਕਦੋਂ ਹੋਏ?
ਇਹ ਫਿਰ ਇੱਥੇ ਇਹ, ਮਜਬੂਰੀ ਹੋ ਗਈ ਸੀ, ਡੈਡੀ ਦੀ ਸਰ- ਹੋ ਗਈ ਸੀ ਨਾ ਰਿਟਾਇਰਮੈਂਟ ਉੱਥੋਂ, ਡੈਡੀ ਸਰਵਿਸ ਕਰਦੇ ਹੁੰਦੇ ਸੀ।
ਅੱਛਾ ਅੱਛਾ, ਠੀਕ ਹੈ। ਪਹਿਲਾਂ ਤੁਸੀਂ ਜਮਸ਼ੇਦਪੁਰ ਰਹੇ ਆ ਤੇ ਹੁਣ ਆਪ ਜੀ ਜਮਸ਼ੇਰ ਖਾਸ ਆ ਗਏ।
ਹੋਰ ਟਾਟਾ ਨਗਰ ਜਮਸ਼ੇਰ ਖਾਸ
ਲੈ ਵੀ ਆ ਵੀ ਲੋ ਵੀ ਕਰਿਸ਼ਮਾ ਹੀ ਹੋ ਗਿਆ ਰੱਬ ਦਾ ਬਈ, ਇਹਨਾਂ ਨੂੰ ਉਧਰਲੇ ਜਮਸ਼ੇਰ ਚੋਂ ਅਸੀਂ ਇੱਧਰਲੇ ਜਮਸ਼ੇਰ ਚ ਲੈ ਆਂਦਾ ਆ।
ਟਾਟਾ, ਕਿਉਂਕਿ ਮੈਂ ਜ਼ਿਆਦਾ
ਹਾਂਜੀ।
ਪਰ ਤੁਹਾਡਾ ਸਵਾਲ ਜਿਹੜਾ ਸੀ ਨਾ ਪਹਿਲਾਂ ਇਹਨਾਂ ਨੂੰ, ਉਹਦਾ ਆਨਸਰ ਇਸ ਲਈ ਨੋ।
ਹਾਂਜੀ। ਨਹੀਂ ਜੀ,
ਸਾਡੇ ਉਹ ਸ਼ਰਾਬ ਵਾਲੀ ਗੱਲ ਜਿਹੜੀ ਮੰਡੀਆਂ 'ਚ ਚੱਲਦੀ ਰਹੀ, ਲੇਕਿਨ ਹੁਣ ਨਹੀਂ ਹੈ
ਮੈਨੂੰ ਮੈਂ ਦੇਖਿਆ ਨਹੀਂ ਨਾ ਮੈਂ ਰਿਹਾ। ਹਾਂ, ਅੱਛਾ
ਨਹੀਂ, ਅਸ- ਅਸੀਂ ਦੇਖੇ ਨਾ ਬਜ਼ੁਰਗਾਂ ਨੇ ਤਾਂ
ਕਿਸੇ ਵੇਲੇ।
ਠੀਕ ਆ।
ਸ਼ਾਮ ਨੂੰ ਬਹਿ ਜਾਣਾ ਬੋਰੀਆਂ ਦੇ ਉੱਤੇ।
He is right, he is right, he is right. ਮੰਡੀਆਂ 'ਚ ਹੁੰਦਾ ਸੀ ਇੱਦਾਂ।
ਹੂੰ, ਅੱਛਾ ਠੀਕ ਹੈ, ਠੀਕ ਹੈ।
ਉਸ ਵੇਲੇ ਕੰਮ ਵੀ ਹੁੰਦਾ ਸੀਗਾ ਕਿ ਜ਼ਿਮੀਂਦਾਰ ਆਉਂਦਾ ਸੀ ਤਾਂ ਆੜ੍ਹਤੀਆ ਖੁਦ ਹੀ ਉਹਨੂੰ ਪੇਸ਼ ਕਰ ਦਿੰਦਾ ਸੀ, ਮੇਰੀ ਦੁਕਾਨ 'ਤੇ ਆਵੇ, ਲੈ ਤੂੰ ਖਾ ਲਓ।
ਹਾਂ, ਫਿਰ ਨਾਲੇ ਰਾਤਾਂ ਰਹਿਣਾ ਪੈਂਦਾ ਕਈ ਕਈ ਰਾਤਾਂ।
ਨਾਲੇ ਰਾਤਾਂ ਰਹਿਣਾ ਪੈਂਦਾ ਸੀਗਾ ਅਤੇ ਫਿਰ ਇਸ ਕਰਕੇ ਖਾਣ ਪੀਣ ਨੂੰ ਦੇਣਾ ਕਰਨਾ ਹੁੰਦਾ ਸੀ।
ਹੁਣ ਮੱਛਰ ਕਦੇ ਪੈਗ ਤੋਂ ਬਗੈਰ ਥੋੜੋ ਲੜਾ ਹੁੰਦਾ ਭਰਾ, ਇਹ ਵੀ ਚੱਕਰ ਹੁੰਦਾ।
ਮੰਜੇ ਵੀ ਮੰਡੀਆਂ 'ਚ ਮੰਜੇ ਵੀ ਆਏ ਹੁੰਦੇ ਸੀਗੇ, ਮੰਜਿਆਂ 'ਤੇ ਵੀ ਸੌਂਦੇ, ਡਾਹਣਿਆਂ 'ਤੇ ਵੀ ਸੌਂ ਜਾਣਾ, ਲੇਕਿਨ ਹੁਣ ਉਹ ਚੀਜ਼ਾਂ ਹੈ ਨਹੀਂ।
ਹੁਣ ਉਹ ਚੀਜ਼ਾਂ ਖਤਮ ਹੋ ਗਈਆਂ, ਅਲੋਪ ਹੋ ਗਈਆਂ।
ਹੁਣ ਤੁਹਾਡੇ ਕੋਲ ਟਰਾਂਸਪੋਰਟ ਦੀ ਫੈਸਿਲਿਟੀ ਬਹੁਤ ਆ ਗਈ ਆ, ਘਰ ਨੂੰ ਮੁੜ ਜਾਂਦੇ ਆ।
ਨਹੀਂ, ਹੁਣ ਤਾਂ ਜੱਟਾਂ ਦਾ ਟਾਈਮ ਹੀ ਨਾ, ਕਹਿੰਦੇ ਯੂਪੀ ਦੇ ਭਈਏ ਹੀ ਆ ਮੰਡੀ ਦੇ ਵਿੱਚ ਬੈਠੇ, ਕੋਈ ਜੱਟ ਕੋਈ ਇੱਕ ਟਰਾਂਸਪੋਰਟ
ਤੁਹਾਡਾ ਬਿਲਕੁਲ ਕੁਐਸਚਨ
ਨਹੀਂ, ਆਪਣੇ ਦੁਆਬੇ ਵਿੱਚ ਘੱਟ ਆ, ਉਧਰ ਮਾਲਵੇ ਤੇ ਮਾਝੇ ਵਿੱਚ ਹੈਗੇ ਆ ਦੂਜੇ।
ਉਧਰ ਉਧਰ ਹੈਗੇ ਆ,
ਉਹ ਅਜੇ ਚੱਲਦੇ ਹੋਣਗੇ।
ਹਾਂਜੀ, ਅ, ਇੱਧਰ ਰਾਜਸਥਾਨ ਚੋਂ ਵੀ ਆਏ ਆ ਨਾ, ਉਹ ਪਰੇ ਨੂੰ ਚਲ ਗਏ ਤੇ ਉਹ ਰਾਜਸਥਾਨ ਵਾਲੇ ਪਰੇ ਨੂੰ ਚਲ ਗਏ ਤੇ ਉਹਨਾਂ ਮੂੰਹ ਲੁਕੋ ਲਿਆ ਵੀ ਸਾਡਾ ਪਤਾ ਨੀ ਲੱਗਿਆ ਅਸੀਂ ਰਾਜਸਥਾਨ ਚੋਂ ਆਏ ਆ।
ਉਧਰ ਹੈਗੇ ਆ।
ਇਹ ਕੈਮਰੇ ਦੀ ਅੱਖ ਨੇ ਪਛਾਣ ਲਿਆ ਤੁਹਾਨੂੰ, ਉਹ ਬਹਿ ਗਏ ਰਾਜਸਥਾਨ ਵਾਲੇ ਥੱਲੇ ਨੂੰ। ਤੇ ਤੇ ਤੇਰੀ ਉਮਰ ਕਿੰਨੀ ਭਾ?
ਮੇਰੀ ਭਾਈ ਸਤਾਈ ਸਾਲ।
ਤੇ ਤੂੰ ਦੇਖਿਆ ਉਹ ਦੌਰ ਜਿਹੜਾ ਮੈਂ ਦੌਰ ਦੀ ਗੱਲ ਕਰਦਾ?
ਸੁਣਿਆ ਬਥੇਰੀ ਆ ਰਹੀ ਆ, ਪਰ ਆਪਾਂ ਨੇ ਉਦੋਂ ਆਏ ਨਹੀਂ।
ਉਦੋਂ ਯਾਰ ਪਤਾ ਕਿੱਦਾਂ, ਉਦੋਂ ਨਾ ਤਾਂ ਕੈਮਰੇ ਹੁੰਦੇ ਸੀ ਤੇ ਨਾ ਮੈਂ ਉਦੋਂ ਵੀਡੀਓ ਬਣਾਉਂਦਾ ਹੁੰਦਾ ਸੀ।
ਹਾਂਜੀ।
ਜੇ ਮੈਂ ਵੀਡੀਓ ਬਣਾਉਂਦਾ ਹੁੰਦਾ ਨਾ ਉਦੋਂ ਤਾਂ ਕੈਮਰੇ ਹੁੰਦੇ, ਮੈਂ ਉਦੋਂ ਰੱਖਣੀ ਸੀ ਉਹ ਯਾਦ ਤੇ ਫਿਰ ਤੈਨੂੰ ਆਪਣੇ ਪੇਜ ਚੋਂ ਕੱਢ ਕੇ ਦਿਖਾ ਲੈਣੀ ਸੀ। ਮੈਂ ਉਦੋਂ ਹੋਰ ਪਾਸੇ ਸੀਗਾ।
ਉਦੋਂ ਇੱਕ ਗੱਲ ਹੋਰ ਵੀ ਹੁੰਦੀ ਸੀਗੀ, ਜਿੱਦਾਂ ਆੜ੍ਹਤੀਆਂ ਨੇ ਪੈਗ ਲਵਾ ਕੇ ਤਾਂ ਅੱਧੋ ਡੂਢ ਕਣਕ ਆਪਣੇ ਹਿੱਸੇ ਲੈ ਜਾਣੀ।
ਠੀਕ ਆ, ਉਦਾਂ ਪਰਚੀ ਦਿਖਾ ਦੇਣੀ, ਅੰਗੂਠਾ ਲਵਾ ਲੈਣਾ ਹਨਾ।
ਹਾਂ, ਪਰਚੀ ਤੇ ਉਹ ਤੋਂ ਜਿੱਦਾਂ ਅੰਗੂਠਾ ਲਵਾ ਕੇ ਸਾਰੀ ਕਣਕ ਆਪਣੇ ਨਾਲ, ਜਾਣੀ ਕਿ ਆੜ੍ਹਤੀਏ ਦਾ ਕਿਹੜਾ ਫਸਲ ਹੁੰਦੀ ਸੀਗੀ, ਤਾਂ ਉਹੀ ਕਣਕ ਦੀ ਟਰਾਲੀ ਭਰ ਕੇ ਤਾਂ ਦੂਜੇ ਵ- ਕਿਸਾਨ ਦੇ ਨਾਂ ਤੇ ਮੰਡੀ ਚ ਆ ਜਾਣੀ।
ਅੱਛਾ, ਇਦਾਂ ਵੀ ਹੁੰਦਾ ਹੁੰਦਾ ਸੀ।
ਇਹ ਵੀ ਹੁੰਦਾ ਸੀ।
ਬਲਕਿ ਤੇ ਤੂੰ ਇਦਾਂ ਤਾਂ ਨਹੀਂ ਪੁਰਾਣਾ ਬਜ਼ੁਰਗ ਹੋਵੇਂ ਕੋਈ, ਉਹਨੇ ਦੁਬਾਰਾ ਜਨਮ ਲਿਆ ਹੋਵੇ, ਜਿਹੜੀਆਂ ਤੈਨੂੰ ਇਹ ਗੱਲਾਂ ਪਤਾ?
ਨਹੀਂ ਨਹੀਂ, ਸਾਡੇ ਹੋਈਆਂ ਬਜ਼ੁਰਗਾਂ ਨੇ।
ਅੱਛਾ, ਠੀਕ ਹੈ।
ਗੱਲ ਤਾਂ ਠੀਕ, ਗੱਲ ਤਾਂ ਠੀਕ ਹੈ ਬੰਦੇ,
ਉਸ- ਆਹ, ਬਈ ਹਾਂਜੀ।
ਗੱਲ ਤਾਂ ਤੁਹਾਡੀ ਠੀਕ ਹੈ, ਪੁਰਾਣਾ ਬਜ਼ੁਰਗ ਕਿਤੇ ਹੋਊਗਾ।
ਆਹ, ਨਹੀਂ, ਮੁੰਡੇ ਨੇ ਸਤਾਈਆਂ ਸਾਲਾਂ ਦੀ ਉਮਰ 'ਚ ਐਡੇ ਤਜਰਬੇ ਵਾਲੀ ਗੱਲ ਮਾਰੀ ਚੱਕ ਕੇ।
ਮੈਂ ਮੈਂ ਨਹੀਂ ਇਹ ਚੀਜ਼ ਦੇਖੀ, ਆੜ੍ਹਤੀਆਂ ਦੇ ਵਿੱਚ ਰਿਹਾ ਵੀ ਆ, ਮੈਂ ਨਹੀਂ ਚੀਜ਼ ਦੇਖੀ ਵੀ ਆੜ੍ਹਤੀ।
ਨਹੀਂ, ਸਾਡੇ ਇੱਕ ਹੋ ਸਕਦਾ ਸਾਡੇ ਬਜ਼ੁਰਗ ਸੀਗਾ ਇੱਕ,
ਨਹੀਂ, ਤੁਹਾਡੇ ਸਾਹਮਣੇ ਨਾ ਕਰਦੇ ਹੋਊਗੇ, ਤੁਸੀਂ ਫਿਰ ਹੁਣ ਟੌਰ ਕੱਢ ਕੇ ਆਉਣਾ, ਤੁਸੀਂ ਨਿਗਰਾਨੀ ਕਰਨੀ, ਤੁਹਾਡੇ ਤੋਂ ਥੋੜਾ ਪਰਦਾ ਰੱਖਦੇ ਹੋਣੇ ਆ।
ਸਾਡੇ ਬਜ਼ੁਰਗ ਸੀਗਾ, ਬਹੁਤ ਸ਼ੌਕੀਨ ਸੀਗਾ ਤੇ ਉਹਨੂੰ ਆ ਦਾਰੂ ਦੂਰੂ,
ਕਿਹੜੀ ਚੀਜ਼ ਦਾ ਸ਼ੌਕੀਨ ਸੀ? ਅੱਛਾ ਅੱਛਾ, ਠੀਕ ਹੈ,
ਤੇ ਉਹਦੇ ਨਾਲ ਆਮ ਖਾਸ ਇਹ ਗੱਲ ਹੁੰਦੀ ਸੀਗੀ। ਸਾਡੇ ਦੋ ਤਿੰਨ ਸੀਗੇ ਬਜ਼ੁਰਗ ਪਿੰਡ ਦੇ।
ਠੀਕ ਹੈ। ਲੈ ਹੁਣ ਵਿਚਾਰਾ ਪਤਾ ਕੀ ਗੱਲ ਹੈ, ਜਿਹੜੇ ਦੁਨੀਆ 'ਚ ਚਲ ਗਿਆ ਉਹਨਾਂ ਨੂੰ ਮਾੜਾ ਨਾ ਮੇਰਾ ਭਰਾ ਕਹੀ ਯਾਰ,
ਨਹੀਂ ਨਹੀਂ, ਬਹੁਤ
ਹਾਂ, ਉਹ
ਉਹਨਾਂ ਦੇ ਟਾਈਮ ਦੇ ਹਿਸਾਬ ਨਾਲ ਜਿੱਦਾਂ ਦਾ
ਨਹੀਂ, ਦੇਖੋ ਨਾ,
ਸਹੀ ਸੀਗੇ।
ਸੀਗਾ ਸਿਸਟਮ ਚਲੋ।
ਇੱਥੇ
ਹਾਂਜੀ।
ਤੇ ਹੁਣ ਤੇਨਾਂ ਤਾਂ ਨਹੀਂ ਇਦਾਂ ਹੁੰਦਾ ਕੁਛ?
ਜਮਸ਼ੇਰ ਦੇ ਵਿੱਚ ਇੱਕ
ਹੈ ਨਾ ਨਾ।
ਹੈ ਬਾਈ,
ਦੱਸਦਾ ਹੀ ਭਰਾ ਹੁੰਦਾ ਵਾ, ਤੇਰੀ ਵੀਡੀਓ ਪਾ ਦੇਵਾਂਗੇ ਆਪਾਂ।
ਮੈਂ ਕਿਹਾ ਜਮਸ਼ੇਰ ਦੇ ਵਿੱਚ ਇੱਕ ਦੌਲਾ ਹੁੰਦਾ ਸੀਗਾ ਬਾਹਮਣ, ਦੌਲਾ ਬਾਹਮਣ, ਉਹਦੇ ਪਕੌੜੇ ਬਹੁਤ ਮਸ਼ਹੂਰ ਸੀਗੇ।
ਤੇ ਦੌਲਾ, ਹਾਂਜੀ। ਅੱਛਾ ਜੀ,
ਉਹ ਜਦੋਂ ਕਣਕਾਂ ਦੇ ਨਾ ਤਾਂ ਆਪਣਾ ਗਾਹੁੰਦੇ ਹੁੰਦੇ ਸੀ ਕਣਕਾਂ, ਉਹ ਬੋਲ ਜਿੱਥੇ ਜਿੱਥੇ ਕਣਕ ਗਾਹੁੰਦੇ ਸੀਗੇ ਤੇ ਉੱਥੇ ਪਕੌੜੇ ਲੈ ਕੇ ਚਲੇ ਜਾਂਦਾ ਸੀਗਾ। ਤੁਹਾਡੀ ਵੀ ਗੱਲ ਸਹੀ ਹੈ, ਉਦੋਂ ਜੱਟ ਜ਼ਿਮੀਂਦਾਰ ਥੱਕਿਆ ਹੁੰਦਾ ਹੈਗਾ ਤੇ ਕਹਿਣਾ ਦੋਲੇ ਕੋ ਪਕੌੜੇ ਲੈ ਲਓ, ਪੈਗ ਲਾ ਲਈਏ।
ਹਾਂ, ਉਹ ਦੌਰ ਹੁੰਦਾ ਸੀ।
ਹਾਂ, ਦੌਰ ਸੀ।
ਹਾਂ, ਠੀਕ ਹੈ ਜੀ। ਹੁਣ ਉਹਦਾ ਨੌਜਵਾਨ ਪੀਂਦੇ ਵੀ ਘੱਟ ਆ, ਤੇ ਜਿੱਦਾਂ ਮੈਂ ਵੀ ਨਹੀਂ ਪੀਂਦਾ ਹੈਗਾ। ਆਹ ਮੁੰਡੇ ਦਾ ਮੈਨੂੰ ਪਤਾ ਨਹੀਂ, ਉਹ ਮੂੰਹ ਪਰੇ ਨੂੰ ਕਰ ਲਿਆ। ਇੱਧਰ ਭਾਜੀ ਮੂੰਹ ਦਿਖਾ ਦਿਓ, ਤੁਸੀਂ ਕੌਣ ਆ ਭਾਜੀ? ਆ ਆ ਸਾਰਿਆਂ ਨੂੰ ਪਤਾ। ਆ ਦੇਖਿਓ, ਆਹ ਮੁੰਡਾ ਦੇਖਿਓ ਜੀ, ਇਹ ਮੁੰਡਾ ਕਹਿੰਦਾ ਮੈਂ ਵੀ ਨਹੀਂ ਪੀਂਦਾ ਇਹ, ਪਰ ਵੀਰਵਾਰ ਛੱਡਿਆ ਹੋਇਆ ਨੇ ਜੀ। ਆਹ ਜਿਹੜਾ ਮੁੰਡਾ ਨਾ, ਇਹ ਵੀਰਵਾਰ ਨੂੰ ਨਹੀਂ ਪੀਂਦਾ। ਆਹ ਦੇ ਲੈ, ਮੂੰਹ ਪਰੇ ਨੂੰ ਕਰ ਲਿਆ ਯਾਰ, ਆਹ ਥੋੜੋ ਗੱਲ ਹੁੰਦੀ ਹੈ। ਤੇ ਇੱਧਰ ਆਪਣੇ ਭਾਜੀ, ਕਿੰਨੀ ਉਮਰ ਤੇਰੀ? ਆਪਕੀ ਉਮਰ ਕਿਤਨੀ ਹੈ?
ਵੀਹ ਸਾਲ।
ਵੀਹ। ਆ ਦੇਖ ਲਓ ਵੀ ਵੀਹ ਸਾਲ ਦਾ ਮੁੰਡਾ ਆ ਤੇ ਟਰੈਕਟਰ ਨਾਲੋਂ ਵੀ ਛੋਟਾ ਆ। ਆਹ ਦੇਖ ਲਓ, ਆ ਵੀ ਤੁਹਾਨੂੰ ਦਿਖਾਲਤਾ ਬੰਦਾ ਹੈ, ਪੰਜਾਂ ਸਾਲਾਂ ਦਾ ਲੱਗਦਾ। ਤੇ ਵੱਢ ਲਈ ਕਣਕ ਤੇ ਰੇਟ ਰੂਟ ਕੱਢਿਆ ਕਿ ਨਹੀਂ ਇਹਦੇ? ਪਰਨਾ ਦੇਖੋ ਵੀ ਮੁੰਡੇ ਦਾ ਐਨ ਕੱਢੇ ਕਿ ਨਹੀਂ ਵੱਟ। ਇਹ ਮੰਡੀ ਚ ਆਉਣ ਦੀ ਇਦਾਂ ਦਾ ਸਟਾਈਲ ਸਾਨੂੰ ਵਰਤਣਾ ਪੈਂਦਾ। ਉਹ ਦੇਖ ਲਓ ਵੀ ਆਹ ਨਾਲ ਸੇਵਾ ਵੀ ਚੱਲ ਰਹੀ ਆ। ਇੱਧਰ ਭਰਾ ਹੋਣਾ ਲੱਗ ਗਈ ਹਥਿਆ ਤੇ ਉਹ ਮੁੰਡਾ ਕਹਿੰਦਾ ਚਲੋ ਜਲ ਛਕ ਲਓ, ਤੇ ਨਾਲ ਨਾਲ ਸੇਵਾ ਵੀ ਕਿਸਾਨ ਭਰਾ ਜਿਹੜੇ ਕਰ ਰਹੇ ਆ, ਜਿਹੜੇ ਆਉਣ ਡਏ ਉਹਨਾਂ ਦੀ। ਬਈ ਆ ਦੇਖ ਲਓ ਵੀ ਸਾਡੇ ਨਾ ਜਿੱਦਾਂ ਮਤਲਬ ਲੇਬਰ ਜਿਹੜੀ ਆ, ਪੰਜਾਬ ਦੀ ਲੇਬਰ ਬਹੁਤ ਘੱਟ ਹੁੰਦੀ ਆ, ਤੇ ਉਸ ਹਿਸਾਬ ਨਾਲ ਭਰਾ ਨੇ ਆ ਵੀ ਰੱਖਿਆ ਆ ਤੇ ਮਤਲਬ ਲੇਬਰ ਦੇ ਲਈ ਸ਼ੇਖਰ ਸ਼ੂਖਰ, ਕਿਉਂਕਿ ਕਿਸਾਨ ਨਹੀਂ ਇਹ ਖਾਂਦੇ। ਤੇ ਪਰ ਵੀਰ, ਕਿਸਾਨਾਂ ਲਈ ਕੋਈ ਸਪੈਸ਼ਲ ਚੀਜ਼ ਰੱਖੀ ਆ?
ਠੰਡੀ ਲੱਸੀ ਚਾਟੀ ਵਾਲੀ ਭਾਜੀ।
ਉਸਤਾਦ ਕੀ ਕਹਿੰਦੇ ਭਾਜੀ?
ਠੰਡੀ ਲੱਸੀ ਭਾਜੀ, ਕਿਸਾਨ ਵੀਰਾਂ ਲਈ ਠੰਡੀ।
ਅੱਛਾ, ਮਤਲਬ ਜੇ ਘ- ਘਰ ਨਾ ਜਾ ਹੋਵੇ ਤੇ ਫੇਰ ਇੱਥੇ ਪੀ ਸਕਦਾ।
ਠੰਡੀ।
ਤੇ ਰੇਟ ਕੀ ਆ ਲੱਸੀ ਦਾ?
ਵੀਹ ਰੁਪਏ ਦਾ ਭਾਈ ਗਲਾਸ ਸਾਰਾ ਮਿੱਠੀ ਲੱਸੀ ਦਾ, ਵੱਡਾ ਗਲਾਸ ਵੀਹ ਰੁਪਏ ਦਾ।
ਵੀਹ ਰੁਪਏ ਦਾ। ਅ, ਇਹ ਪੰਜਾਬੀ ਭਰਾ ਵੀ ਆਪਣੇ ਇੱਥੇ ਕੰਮ ਕਰਦੇ ਆ। ਤੇ ਆਹ ਚਾਟੀ ਵੀ ਦਿਖਾਲਦੇ ਯਾਰ। ਲੈ ਬਈ, ਮੰਡੀ ਵਿੱਚ ਲੱਸੀ ਵਾਲਾ ਰੰਗ। ਆਹ ਦੇਖੋ ਬਈ, ਲੱਸੀ ਵੀ ਦਿਖਾ ਆ ਤੇਰੀ ਮੱਖਣੀ ਉੱਤੇ ਤੈਰਦੀ ਓਏ। ਲੈ ਵੀ ਬੀਬੀਆਂ ਤਾਂ ਖੁਸ਼ ਹੋ ਗਈਆਂ ਹੋਣੀਆਂ ਵੀ ਇਦਾਂ ਦੀ ਮੱਖਣੀ ਸਾਡੇ ਤੋਂ ਘਰੇ ਵੀ ਨਹੀਂ ਨਿਕਲਦੀ ਜਿੱਦਾਂ ਦੀ ਮੁੰਡੇ ਨੇ ਕੱਢਤੀ ਆ। ਆਹ ਦੇਖ ਲਓ, ਮੱਖਣੀ ਉੱਤੇ ਫਿਰਦੀ ਆ ਬਈ।
ਠੰਡੀ ਲੱਸੀ ਭਾਜੀ ਐ।
ਠੰਡੀ ਲੱਸੀ ਮੁੰਡੇ ਦੀ।
ਮਿੱਠੀ ਆ ਭਾਜੀ।
ਮਿੱਠੀ?
ਹਾਂਜੀ ਭਾਜੀ।
ਠੀਕ ਹੈ ਜੀ। ਪੀਨੇ ਭਰਾ, ਇੱਕ ਮਿੰਟ। ਆ ਮੁੰਡੇ ਦੀ ਦੁਕਾਨ ਆ ਵੀ ਸੱਚ ਘਰ ਦੇ ਬਾਹਰ ਹੀ ਲੱਗੀ ਆ, ਤੇ ਆ ਮੰਜਾ ਮੁੰਜਾ ਆਪਣਾ ਲੈ ਕੇ ਆਂਦਾ, ਤੇ ਨਾਲ ਹੀ ਆ ਦੇਖੋ ਇੱਧਰ ਭਾਜੀ ਹੁਣੀ ਵੀ ਆ ਗਏ ਆਪਣੇ, ਬੀਐਮ ਭਾਜੀ ਹੁਣੀ। ਬੀਐਮ ਭਾਜੀ, ਬਾਏ ਬਾਏ। ਸਰੋਤਿਆਂ ਨੂੰ ਬਾਏ ਕਰ ਦਿਓ, ਇਹ ਬਲੌਗ ਬੰਦ ਕਰੀਏ।
Bye bye.
ਪੁੱਛੋ how are you?
How are you?
ਜਿਹਨੇ ਵੀਡੀਓ ਪੂਰੀ ਦੇਖੀ ਹੈ ਤੇ ਕੋਈ ਕਮੈਂਟ ਕਰ ਦਿਓ ਜਿਹੜਾ ਇੱਥੇ ਤੱਕ ਪਹੁੰਚਿਆ ਹੋਇਆ।
ਜਿਹਨੇ ਵੀਡੀਓ ਪੂਰੀ ਦੇਖੀ, share and like.
Okay okay, understand. ਇੱਧਰ ਆੜਤੀਆ ਸਾਹਿਬ ਆ ਗਏ ਆ, ਤੇ ਆੜਤੀਆ ਸਾਹਿਬ ਆ ਗਏ, ਉਹਨਾਂ ਨੂੰ ਬੁਲਾਉਂਦੇ ਆ। ਸਤਿ ਸ਼੍ਰੀ ਅਕਾਲ ਆੜਤੀਆ ਸਾਹਿਬ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਇੱਕ ਫੌਜਾਂ ਕਿੱਧਰੋਂ ਆਈਆਂ?
ਮੰਡੀ ਜੀ ਸੀਗੇ।
ਆ ਮੁੰਡੇ ਦੀ ਟੌਰ ਤੋਂ ਲੱਗਦਾ ਕਿ ਨਹੀਂ ਪਤਾ ਵਾਕਿਆ ਹੀ ਆੜਤੀਆ ਇਹ। ਦੇਖ ਲਓ ਯਾਰ, ਉਨਕਾ ਭਰਾ ਦੇ ਲਾਈਆਂ ਕੰਮਾਂ ਭਾ।
ਉਹ ਭਰਾ, ਹੋਰ ਸੁਣਾਓ, ਸਭ ਠੀਕ ਠਾਕ ਹੈ ਜੀ?
ਤੇ ਉਹ ਠੀਕ ਆ ਭਰਾ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਮਹਾਰਾਜ ਦੀ ਕਿਰਪਾ।
ਚੜ੍ਹਦੀ ਕਲਾ ਚ? ਮ- ਚੜ੍ਹਦੀ ਕਲਾ ਹੀ ਚਾਹੀਦੀ ਹੈ।
ਹੋਰ ਸਭ ਠੀਕ ਠਾਕ?
ਹਾਂ, ਠੀਕ ਆ ਭਰਾ। ਤੇ ਇੱਧਰ ਆਪਾਂ ਹੁਣ ਲੰਘਦੇ ਪਏ, ਇੱਕ ਇੱਕ ਇੱਕ- ਇੱਕ ਆਪਣੇ ਨਾ ਸਰਦਾਰ ਇੰਦਰਜੀਤ ਸਿੰਘ ਜੀ ਵੀ ਆ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਤੇ ਇੱਧਰ ਸਾਡੇ ਇੰਦਰਜੀਤ ਸਿੰਘ ਜੀ ਸ਼ੇਰਗਿੱਲ ਸਾਹਿਬ, ਸਾਡੇ ਚਾਚਾ ਜੀ ਢਾਡੀ ਸਾਹਿਬ, ਤੇ ਇਹ ਵੀ ਪਹੁੰਚੇ ਆ। ਚਾਚਾ ਜੀ, ਮਾੜਾ ਦੱਸੋ ਚੱਕ ਕੇ ਕਿੱਦਾਂ ਹੈ ਗੱਲਬਾਤ? ਮੁੰਡਿਆਂ ਨੂੰ ਸੌ ਚੋਂ ਕਿੰਨੇ ਨੰਬਰ ਦੇਣੇ ਆ?
ਲੱਸੀ ਦੀ ਲੱਸੀ ਦੀ ਜੀ।
ਵੀ ਲੱਸੀ ਦੇ ਸੌ ਵਿੱਚੋਂ ਮਤਲਬ ਪਚਾਸੀਆਂ ਦਾ ਹੱਕਦਾਰ ਤਾਂ ਹੈਗਾ ਆ।
ਪਚਾਸੀਆਂ ਦਾ ਹੱਕਦਾਰ ਹੈਗਾ, ਕਿਉਂਕਿ ਇਹ ਨਾ ਜਿੱਦਾਂ ਐਨ ਘੋਖ ਕੇ ਗੱਲ ਕਰਦੇ ਹੁੰਦੇ, ਪਰ ਫੇਰ ਵੀ ਤੈਨੂੰ ਵਧਾਈਆਂ।
ਹਾਂਜੀ ਹਾਂਜੀ ਹਾਂ,
ਕਈ ਬੀਬੀਆਂ ਜਿਹੜੀਆਂ ਲੱਸੀ ਬਣਾਉਂਦੀਆਂ, ਉਹਨਾਂ ਨੂੰ ਸੌ ਚੋਂ ਅਸੀਂ ਦਸ ਹੀ ਦੇਈਦੇ ਆ, ਤੈਨੂੰ ਫੇਰ ਪਚਾਸੀ ਮਿਲ ਗਏ ਆ।
ਨਹੀਂ, ਠੀਕ ਹੈ ਜੀ।
ਨਹੀਂ, ਵਧੀਆ ਵਧੀਆ।
ਆ ਵਧੀਆ ਆ, ਪਚਾਸੀ ਲੈ ਲੈ ਨੰਬਰ ਤੂੰ।
ਰਾਜ ਰਾਜਸਥਾਨ ਤੋਂ ਆਏ ਹੋ?
ਹਾਂਜੀ, ਨਹੀਂ, ਇੱਥੇ ਹੀ ਆ ਜੀ, ਪੰਜਾਬੀ ਭਰਾ ਆ।
ਪੰਜਾ ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ
ਹਾਂਜੀ, ਜਮਸ਼ੇਰ 'ਚ ਹੀ ਰਹਿੰਦੇ ਆ।
ਅੱਛਾ,
ਹਾਂਜੀ, ਨਹੀਂ ਵਧੀਆ ਵਧੀਆ, ਮਿਹਨਤ ਕਰੋ ਬਈ।
ਹਾਂਜੀ ਹਾਂਜੀ। ਲੱਸੀ ਤੁਹਾਡੇ ਵਾਸਤੇ ਲਾਇਆ ਜੀ।
ਅਹ
ਹਲੋ ਭਾਜੀ, ਮੋਂਟੀ ਭਾਜੀ ਹੁਣੇ ਲੱਸੀ
ਲੈ ਵੇ ਮੈਂ ਵੀ ਹੁਣ ਆ ਮਾੜਾ ਕੈਮਰਾ ਫੜੀ ਬੀਐਮ, ਆ ਕੈਮਰਾ ਘੁਮਾ ਯਾਰ, ਮੈਂ ਵੀ ਦਿੱਕਤ ਦੱਸਾਂ ਪੀ ਕੇ।
ਪੀ ਕੇ ਭਾਜੀ
ਇਹ ਇੱਧਰ ਮੈਂ ਆਪਣੇ ਹਿਸਾਬ ਨਾਲ ਨੰਬਰ ਦਊਂਗਾ।
ਦੱਸੋ ਭਾਜੀ, ਮੱਖਣੀ ਵਾਲੀ।
ਕੀ ਬਾਤ ਹੈ।
ਗੱਲ ਇਦਾਂ ਆ,
ਹਾਂ,
ਚਾਚੇ ਦਾ ਤਜਰਬਾ ਮੇਰੇ ਨਾਲੋਂ ਜ਼ਿਆਦਾ ਆ, ਮੇਰੀ ਉਮਰ ਤਾਂ ਹਜੇ ਚਾਲੀ ਸਾਲ ਦੀ ਆ ਤੇ ਚਾਚੇ ਦੀ ਉਮਰ ਜ਼ਿਆਦਾ, ਉਹਨੇ ਉਸ ਹਿਸਾਬ ਨਾਲ ਨੰਬਰ ਦਿੱਤੇ ਆ। ਮੈਂ ਮੁੰਡੇ ਨੂੰ ਵੀ ਸੌ ਵਿੱਚੋਂ ਨੜਿਨਵੇਂ ਨੰਬਰ ਦਿੰਦਾ।
ਵਾਹ ਵੀ ਵਾਹ, ਕੀ ਬਾਤ ਹੈ।
ਹਾਂ, ਕਿਉਂਕਿ ਮੇਰੀ ਹਜੇ ਜਦੋਂ ਮੈਂ ਉਸ ਉਮਰ ਚਲ ਗਿਆ, ਫਿਰ ਮੈਂ ਹੋਰ ਤਜਰਬੇ ਵਾਲਾ ਹੋ ਜਾਣਾ, ਫਿਰ ਮੈਂ ਉਸ ਹਿਸਾਬ ਨਾਲ ਗੱਲ ਦੱਸੂਗਾ।
ਧੰਨਵਾਦ ਭਾਜੀ, ਧੰਨਵਾਦ।
ਤੇ
ਵਧੀਆ, ਪਰ ਉਪਰਾਲਾ ਵਧੀਆ, ਕਿਰਤੀ ਬੰਦਾ ਆ, ਸ਼ਾਬਾਸ਼ ਏ।
ਹਾਂ
ਕਰਦਾ ਤਾਂ ਹੈ ਕੁਛ, ਇਹ ਤਾਂ ਨਹੀਂ ਪੰਜਾਹ ਲੱਖ ਲਾ ਕੇ ਅਮਰੀਕਾ ਨਹੀਂ ਚੱਲਾ, ਇਹ ਤਾਂ
ਹਾਂਜੀ ਹਾਂਜੀ।
ਹਾਂ,
ਉਹਨਾਂ ਸ਼ਾਮੇ ਬੈਠਾ ਆਰਾਮ ਨਾਲ।
ਨਹੀਂ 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 ਭਾਜੀ, ਬਿਲਕੁਲ ਜੀ,
ਨਾਲੇ ਚਾਚੇ ਕਿਸੇ ਤੋਂ ਹੱਥ ਤੇ ਨਹੀਂ ਕਿਸੇ ਅੱਗੇ ਕਰਦਾ, ਆਪਣੀ ਮਿਹਨਤ ਕਰਨ ਵਾਲੇ ਬੰਦੇ ਦੀ ਹਮੇਸ਼ਾ ਹੀ ਕਦਰ ਕਰੋ।
ਹਾਂ, ਮਿਹਨਤ ਕਰਦਾ, ਮਿਹਨਤ ਕਰਦਾ, ਸਹੀ ਗੱਲ ਹੈ, ਵਧੀਆ ਵਧੀਆ।
ਜੇ ਤੁਸੀਂ ਮਤਲਬ ਅਹ,
ਨਾਲੇ ਨਸ਼ੇ ਪੱਤੇ ਤੋਂ ਬਚਿਆ ਆ,
ਬਿਲਕੁਲ।
ਹੂੰ
ਨਾਲੇ ਮੁੰਡੇ ਨੂੰ ਦੇਖ ਸੋਨੇ ਦਾ ਦੰਦ ਲਾਇਆ ਨਾ, ਸੋਹਣਾ ਕਿੰਨਾ ਦਾ, ਉਹਦਾ ਵੀ ਰਾਹੁਲ ਰਾਏ ਵਰਗਾ ਆ।
ਹਾਂਜੀ,
ਕਿਆ ਬਾਤ ਆ, ਰਾਹੁਲ ਰਾਏ ਬੰਬੇ ਦਾ ਐਕਟਰ ਆ।
ਰਾਹੁਲ ਰਾਏ। ਅ, ਚਲੋ ਕ- ਕੰਮ ਕਰਨਾ ਚਾਹੀਦਾ ਬੰਦੇ ਨੂੰ, ਮਿਹਨਤ ਕਰਨੀ ਚਾਹੀਦੀ ਆ, ਭਾਵੇਂ ਟੂਟੀਆਂ ਲਾ ਕੇ ਕੰਨਾਂ 'ਚ ਕਰੋ, ਮਿਹਨਤ ਕਰੋ।
ਬਿਲਕੁਲ ਜੀ, ਬਿਲਕੁਲ।
ਬੰਦਾ ਮਿਹਨਤ ਕਰਦਾ
ਹਾਂਜੀ ਹਾਂਜੀ ਭਾਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਮਿਹਨਤ ਕਰੋ।
ਬੰਦਾ, ਵਿਹਲਾ ਵਿਹਲਾ ਨਾ ਫਿਰੇ।
ਇਹ ਘਰੋਂ ਫੋਨ ਫਾਨ ਆਉਂਦੇ ਆ ਨਾ, ਕਸ ਫਿਰ ਕਸਟਮਰ ਵੀ ਦੇਖਣੇ ਪੈਂਦੇ ਫੋਨ ਵੀ।
ਹਾਂ,
ਦੇਖੋ ਕਿੱਡੀ ਵਧੀਆ ਗੱਲ ਆ, ਦੇਖੋ ਐਨ ਛਾਂ ਠੰਡੀ ਤੇ ਮਤਲਬ
ਹਾਂਜੀ, ਆਪਣੇ ਜ਼ਿਮੀਂਦਾਰ ਭਰਾ ਜਿਹੜੇ ਧੁੱਪ ਜਾਂਦੇ, ਧੂੜ ਮਿੱਟੀ ਚੜ੍ਹਦੀ, ਉਹਨਾਂ ਵਾਸਤੇ ਮਿੱਠੀ ਲੱਸੀ ਲਾਈ ਹੈ।
ਮੈਂ ਕਿਹਾ ਲੱਸੀ ਬੜੀ ਪਿਆਰੀ ਚੀਜ਼ ਹੈ, ਲੱਸੀ ਜਿਹੜੀ ਹੈ ਨਾ।
ਹਾਂਜੀ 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 ਹਾਂਜੀ। ਠੰਡਿਆਂ ਨਾਲੋਂ ਚੰਗਾ, ਕੈਮੀਕਲ ਨਾਲੋਂ ਵੈਸੇ ਚੰਗਾ, ਪਰ ਠੰਡੇ ਰੱਖੇ ਹੈਗੇ, ਪਰ ਕੈਮੀਕਲ ਵਾ, ਪਰ ਲੱਸੀ ਚੰਗੀ ਚੀਜ਼ ਹੈ ਜੀ।
ਨਹੀਂ ਉਹ ਉਹ ਨਹੀਂ, ਉਹ ਉਹ ਵਧੀਆ ਚੀਜ਼ ਨੇ। ਚਾਟੀ ਦੀ ਲੱਸੀ ਹੈਗੀ ਵੀ ਚਾਟੀ ਦੀ ਆ।
ਚਾਟੀ ਦੀ, ਹਾਂਜੀ ਭਾਈ ਚਾਟੀ।
ਇਹ ਤੈਨੂੰ ਇੱਕ ਸੁਜੈਸ਼ਨ ਆ, ਇਹ ਮਿੱਠੀ ਲੱਸੀ ਸੀਗੀ, ਕਾਲੀ ਮਿਰਚ, ਕਾਲਾ ਲੂਣ ਤੇ ਜੀਰਾ ਪੀਸ ਕੇ ਨਾ ਇੱਕ ਨਮਕੀਨ ਲੱਸੀ ਵੀ ਨਾਲ ਬਣਾ।
ਹਾਂਜੀ ਹਾਂਜੀ ਹਾਂਜੀ। ਅੱਜੇ ਭਾਜੀ ਸਬਜ਼ੀ ਕਰ
ਹਾਂ, ਦੋ ਪਾਰਟ ਕਰਦੇ
ਦੋ ਦੋ ਪਾਰਟ ਕਰਦੇ ਆ ਨਾ,
ਦੋ ਕਰ ਦਿੰਦਾ ਜੀ ਅੱਜੇ।
ਤੇ ਹਾਂ,
ਕਿਉਂਕਿ ਬਜ਼ੁਰਗ ਜ਼ਿਆਦਾ ਲੂਣ ਵਾਲੀ ਪੀ ਕੇ ਖੁਸ਼ ਰਹਿੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਡਿਸਪੋਜ਼ਲ ਗਲਾਸ ਰੱਖੋ, ਨਾਲ ਰੱਖੋ ਇੱਕ ਡੱਬਾ, ਫਿਰ ਜਿਹਨੂੰ ਕਹੋ ਜਿਹਨੇ ਲੱਸੀ ਪੀਣੀ ਆ, ਐ ਗਲਾਸ ਚੱਕ ਕੇ ਨਹੀਂ ਮਾਰਨਾ।
ਹਾਂਜੀ, ਬਿਲਕੁਲ। ਠੀਕ ਹੈ ਜੀ। ਨਹੀਂ, ਥੈਲਾ ਰੱਖਿਆ ਹੋਇਆ ਜੀ
ਹਾਂਜੀ
ਚਾਚੇ ਮੱਖਣੀ ਨਹੀਂ ਖਾਣੀ?
ਅਸੀਂ, ਪਰ ਸਾਈਡ ਦਿੰਦੇ ਆ।
ਹਾਂ, ਨਹੀਂ ਮੱਖਣੀ ਵੀ ਮੇਰੇ ਪਹਿਲਾਂ ਹੀ ਬਹੁਤ ਹੈ ਮੱਖਣੀ।
ਗੱਲਾਂ ਚ ਚੁੰਦੀ ਚਾਚੇ ਦੇ।
ਮੱਖਣੀ ਖਾ ਖਾ ਮੇਰੀ ਮਾਂ ਨੇ ਮੱਖਣੀ ਖਿਲਾ ਖਿਲਾ ਕੇ ਮੈਨੂੰ ਏਦਾਂ ਕੀਤਾ।
ਹਾਂਜੀ, ਚਲੋ ਠੀਕ ਹੈ ਦੋਸਤੋ,
ਬਹੁਤ ਧੰਨਵਾਦ, thank you.
ਪਰ ਮੱਖਣੀ Pure ਆ ਜੀ।
ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ।
ਮੈਂ ਕਿਹਾ ਲੱਸੀ ਬਹੁਤ ਵਧੀਆ।
ਲੱਸੀ ਬਹੁਤ ਵਧੀਆ ਆ ਤੇ ਅਹ, ਹੁਣ ਮੈਨੂੰ ਲੱਗਦਾ ਤੁਹਾਡਾ ਵੀਡੀਓ ਦੇਖ ਕੇ ਲੱਸੀ ਪੀਣ ਨੂੰ ਜੀ ਕਰਿਆ ਹੋਣਾ।
ਹਾਂ,
ਚਲੋ ਪੀ ਲਓ, ਪੀ ਲਓ, ਇਹ ਵੀ ਵੀਡੀਓ ਕੱਟਣ ਲੱਗੇ ਆ।
ਕਰੇ ਗੋਪੀ। ਹਾਂ,
ਤੇ ਇੰਨੀਆਂ ਕੁ ਬੇਨਤੀਆਂ ਕਰਦੇ ਤੁਹਾਡੇ ਦਿਮਾਗ ਦੇ ਆ ਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਤੇ ਆ ਗਿਆ ਜੀ। ਧੰਨਵਾਦ, ਸਤਿ।
ਸਤਿ ਸ੍ਰੀ ਅਕਾਲ।